ਅਸੀਂ ਚਾਹੁੰਦੇ ਹਾਂ ਕਿ ਅਸੀਂ ਪਰਮੇਸ਼ਵਰ ਦੇ ਕੋਲੋਂ ਬਰਕਤ ਪਾਈਏ, ਉਹਦੀ ਹਜ਼ੂਰੀ ਦੇ ਵਿੱਚੋਂ ਸ਼ਿਫਾ ਪਾਈਏ, ਛੁਟਕਾਰਾ ਪਾਈਏ, ਵੱਡੇ ਕੰਮ ਹੋਣ। ਆਪਣੇ ਆਪ ਨੂੰ ਨਿਮਰਤਾ ਵਿੱਚ ਲੈ ਕੇ ਆਓ। ਸਾਡੇ ਅੰਦਰ ਕਿੰਨੀ ਨਿਮਰਤਾ ਆ? ਮੰਨ ਲਓ ਉੱਥੇ ਚਾਹ ਦਾ ਸਟਾਲ ਆ, ਆਪਾਂ ਪ੍ਰੈਕਟੀਕਲ ਗੱਲਾਂ ਕਰੂੰਗੇ। ਕੋਈ ਸਾਨੂੰ ਕਹਿ ਦੇਵੇ ਵੀ ਭੈਣ ਜੀ ਪਹਿਲਾਂ ਮੇਰੀ ਵਾਰੀ ਆ ਲੈਣ ਦਿਓ, ਕਿਉਂ ਮੈਂ ਨੀ ਘਰ ਨੂੰ ਮੁੜਨਾ, ਮੈਂ ਇੱਥੇ ਰਹਿਣਾ ਆ। ਇੰਨੀ ਨਿਮਰਤਾ ਆ, ਮਤਲਬ ਹੈ ਹੀ ਨਹੀਂ, ਪੇਸ਼ੈਂਸ ਹੈ ਹੀ ਨਹੀਂ, ਸਬਰ ਸੰਤੋਖ ਨਾਂ ਦੀ ਕੋਈ ਚੀਜ਼ ਹੀ ਹੈ ਨਹੀਂ। ਅਸੀਂ ਬਰਕਤਾਂ ਚਾਹੁੰਦੇ ਵੱਡੀਆਂ ਵੱਡੀਆਂ ਤੇ ਕੰਮ ਛੋਟੇ ਛੋਟਾਂ ਦੇ ਵਿੱਚ ਵੀ ਅਸੀਂ ਪੂਰੇ ਨਹੀਂ ਆ। ਵਚਨ ਸਾਨੂੰ ਕਹਿੰਦਾ ਆ ਇੱਕ ਦੂਜੇ ਦੀ ਜਿਹੜੀ ਆ ਟਹਿਲ ਸੇਵਾ ਕਰੋ। ਤੇ ਆਪਾਂ ਜੇ ਆਪਣੇ ਨਿੱਜੀ ਜੀਵਨ 'ਚ ਝਾਤੀ ਮਾਰੀਏ, ਆਪਾਂ ਕਿੰਨੀ ਕੁ ਟਹਿਲ ਸੇਵਾ ਕਰਦੇ ਹਾਂ? ਪਹਿਲਾਂ ਤੇ ਆਪਣੇ ਘਰ 'ਚ ਦੇਖੋ ਕਿ ਆਪਾਂ ਕਿੰਨੀ ਕੁ ਟਹਿਲ ਸੇਵਾ ਕਰਦੇ ਹਾਂ, ਫਿਰ ਉਹਦੇ ਬਾਅਦ 'ਚ ਆਪਣੀ ਚਰਚ ਵਿੱਚ ਦੇਖ ਲਓ ਕਿ ਆਪਾਂ ਇੱਥੇ ਇੱਕ ਦੂਜੇ ਦੀ ਕਿੰਨੀ ਕੁ ਟਹਿਲ ਸੇਵਾ ਕਰਦੇ ਹਾਂ। ਇੱਥੇ ਕਿਹੜਾ ਬਜ਼ੁਰਗ ਹੈ ਨਹੀਂ, ਆਪਾਂ ਕਰ ਸਕਦੇ ਉਹਨਾਂ ਦੀ ਟਹਿਲ ਸੇਵਾ ਕਿ ਨਹੀਂ? ਆਪਾਂ ਉਹਨਾਂ ਨੂੰ ਕਹਿ ਸਕਦੇ ਨਾ ਤੁਸੀਂ ਬੈਠੋ, ਤੁਹਾਡੇ ਉੱਤੇ ਚਾਹ ਡੁੱਲ ਜੂਗੀ, ਪਾਣੀ ਡੁੱਲ ਜੂਗਾ, ਤੁਸੀਂ ਕਿੱਥੇ ਆਪ ਭਾਂਡੇ ਧੋਵੋਗੇ ਠੰਡੇ ਪਾਣੀ ਦੇ ਵਿੱਚ, ਤੁਸੀਂ ਸਾਨੂੰ ਗਲਾਸ ਫੜਾ ਦਿਓ, ਅਸੀਂ ਰੱਖ ਆਉਂਦੇ ਆ, ਅਸੀਂ ਧੋ ਆਉਂਦੇ ਆ, ਤੁਸੀਂ ਬੈਠੋ। ਯਾਰ ਚਰਚ ਦੇ ਵਿੱਚ ਆਣ ਕੇ ਤਾਂ ਸਾਡਾ ਜੀਵਨ ਟਰਾਂਸਫਾਰਮ ਹੋਣਾ ਚਾਹੀਦਾ ਕਿ ਨਹੀਂ? ਪਰ ਮੈਨੂੰ ਤਾਂ ਰਿਜ਼ਲਟ ਨਹੀਂ ਮਿਲ ਰਹੇ, ਮੈਨੂੰ ਨਜ਼ਰ ਨਹੀਂ ਆ ਰਿਹਾ। ਮੈਂ ਸੱਚੀ ਗੱਲ ਕਰ ਰਹੀ ਹਾਂ। ਚਰਚ ਦੇ ਵਿੱਚ ਜਗ੍ਹਾ ਜਗ੍ਹਾ ਤੇ ਕੈਮਰਾਜ਼ ਲੱਗੇ ਆ, ਜਿੱਥੇ ਤੁਸੀਂ ਲੰਗਰ ਛਕਦੇ ਹੋ ਕੈਮਰੇ ਲੱਗੇ ਆ, ਜਿੱਥੇ ਚਾਹ ਬਣਦੀ ਕੈਮਰੇ ਲੱਗੇ, ਜਿੱਥੇ ਭਾਂਡੇ ਧੋਂਦੇ ਹੋ ਕੈਮਰੇ ਲੱਗੇ ਹੋਏ ਆ। ਇਹ ਸਾਰੇ ਹਾਲ ਦੀ ਜਿਹੜੀ ਆ ਕਵਰਿੰਗ ਕੈਮਰਾਜ਼ ਦੇ ਵਿੱਚ ਆ, ਪਰ ਰਿਜ਼ਲਟ ਕੀ ਆ? ਜ਼ੀਰੋ। ਤੁਹਾਨੂੰ ਕੀ ਲੱਗਦਾ ਸਿਰਫ ਪ੍ਰਾਰਥਨਾ ਕਰਨਾ ਹੀ ਸਾਰੀ ਭਗਤੀ ਆ? ਨਹੀਂ, ਲਾਈਫ ਦੇ ਵਿੱਚ ਪ੍ਰੈਕਟੀਕਲ ਹੋਵੋ। ਤੁਸੀਂ ਚਰਚ ਵਿੱਚ ਆਓ ਤਾਂ ਇੱਕ ਦੂਜੇ ਨੂੰ ਦੇਖ ਕੇ ਤੁਹਾਡਾ ਮੱਥਾ ਖਿੜ ਜਵੇ, ਇਕੱਠਾ ਨਾ ਹੋਵੇ। ਕੋਈ ਚਰਚ ਵਿੱਚ ਨਵਾਂ ਆਇਆ ਤਾਂ ਤੁਹਾਨੂੰ ਚਾਅ ਚੜ ਜਾਵੇ ਵੀ ਅੱਜ ਸਾਡੇ ਚਰਚ ਵਿੱਚ ਇਹ ਨਵਾਂ ਆ। ਉਹਦੇ ਕੋਲ ਜਾਓ, ਉਹਨੂੰ ਪੁੱਛੋ ਵੀ ਭਾਜੀ ਤੁਸੀਂ ਪਹਿਲੀ ਵਾਰੇ ਆਏ ਆ? ਭੈਣਾਂ ਭੈਣਾਂ ਨੂੰ ਪੁੱਛਣ ਵੀ ਭੈਣ ਜੀ ਤੁਸੀਂ ਪਹਿਲੀ ਵਾਰੇ ਆਏ ਹੋ, ਆ ਜਾਓ, ਇੱਥੇ ਆਵਾਜ਼ ਇੰਨੀ ਕਾ, ਇੱਥੇ ਇੰਨੀ ਕਾ। ਉਹਨੂੰ ਸਹੀ ਜਗ੍ਹਾ ਤੇ ਬਿਠਾਓ ਜਿੱਥੇ ਉਹਨੂੰ ਸਟੇਜ ਪ੍ਰੋਪਰ ਨਜ਼ਰ ਆਏ, ਜਿੱਥੇ ਉਹਨੂੰ ਗਵਾਹੀਆਂ ਪ੍ਰੋਪਰ ਨਜ਼ਰ ਆਉਣ, ਸੁਣਾਈ ਦੇਣ, ਜਿੱਥੇ ਆਵਾਜ਼ ਬਿਲਕੁਲ ਠੀਕ ਹੋਵੇ। ਤੁਸੀਂ ਜੋ ਸਿੱਖਿਆ ਆ ਉਹਦੀ ਝਲਕ ਉਹਨੂੰ ਦਿਖਾਓ।
ਉਹਨੂੰ ਪੁੱਛੋ ਵੀ ਅਸੀਂ ਤੁਹਾਡੀ ਕੀ ਹੈਲਪ ਕਰ ਸਕਦੇ ਹਾਂ, ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ। ਤੁਸੀਂ ਉਹਨੂੰ ਇੱਕ ਦੋ ਟੈਸਟੀਮਨੀਜ਼ ਪ੍ਰੋਗਰਾਮ ਸ਼ੁਰੂ ਹੋਣ ਤੋਂ ਪਹਿਲਾਂ ਦੱਸੋ, ਉਹਨੂੰ ਕੰਫਰਟੇਬਲ ਫੀਲ ਕਰਾਓ, ਉਹਨੂੰ ਲੱਗੇ ਕਿ ਮੈਂ ਇੱਥੇ ਨਵਾਂ ਨਹੀਂ ਆ, ਮੈਂ ਇਕੱਲਾ ਨਹੀਂ ਆ, ਮੈਂ ਓਪਰਾ ਨਹੀਂ ਆ, ਮੈਂ ਆਪਣੇ ਹੀ ਪਰਿਵਾਰ 'ਚ ਜਿੱਦਾਂ ਆਇਆ, ਉਹਨੂੰ ਕੁਝ ਬੈਸਟ ਫੀਲ ਹੋਣਾ ਚਾਹੀਦਾ ਹੈ। ਤੁਸੀਂ ਉਹਨੂੰ ਪੁੱਛੋ ਤੁਹਾਨੂੰ ਪਾਣੀ ਦੀ ਜ਼ਰੂਰਤ ਆ, ਕਿਉਂਕਿ ਦੇਖੋ ਮੋਸਟਲੀ ਚਰਚ ਵਿੱਚ ਚਾਅ ਨਾਲ ਕੋਈ ਨਹੀਂ ਆਉਂਦਾ, ਦੁਖੀ ਲੋਕੀ ਆਉਂਦੇ ਆ। ਕੋਈ ਪਰਿਵਾਰ ਦਾ ਸਤਾਇਆ ਆ ਰਿਹਾ, ਕੋਈ ਬਿਮਾਰੀ ਦਾ ਸਤਾਇਆ, ਹਰ ਪਾਸਿਓਂ ਸਤਾਏ ਹੋਏ ਹੀ ਚਰਚ ਵਿੱਚ ਆ ਰਹੇ ਆ। ਤੇ ਜੇ ਤੁਸੀਂ ਉਹਨੂੰ ਦੇਖ ਕੇ ਲੰਘ ਗਏ, ਤੁਹਾਡਾ 2 ਸਾਲ ਪਹਿਲਾਂ ਆਉਣ ਦਾ ਕੀ ਫਾਇਦਾ ਹੋਇਆ? ਕੀ ਸਿੱਖਿਆ ਤੁਸੀਂ 2 ਸਾਲ ਪਹਿਲਾਂ ਆ ਕੇ? ਤੁਸੀਂ ਬੱਟਾ ਲੈਣਾ ਆ ਵੀ 2 ਸਾਲ ਪਹਿਲਾਂ ਤੁਹਾਨੂੰ ਨਹੀਂ ਕਿਸੇ ਨੇ ਬੁਲਾਇਆ ਤੇ ਜਿਹੜੇ ਹੁਣ ਆਉਂਦੇ ਅਸੀਂ ਉਹਨਾਂ ਨੂੰ ਨਹੀਂ ਬੁਲਾਉਣਾ। ਤਾਂ ਇਹ ਫਰੂਟਫੁਲ ਲਾਈਫ ਨਹੀਂ ਆ, ਇਹ ਫਲਦਾਇਕ ਜੀਵਨ ਨਹੀਂ ਆ, ਇਹ ਬੇਫਲ ਜ਼ਿੰਦਗੀ ਦੀ ਨਿਸ਼ਾਨੀ ਆ। ਇਹ ਉਹ ਰੁੱਖ ਆ ਜਿਹਨੂੰ ਪੱਤਿਆਂ ਦੇ ਬਿਨਾਂ ਹੋਰ ਕੁਛ ਨਹੀਂ ਆ, ਕਿ ਦੇਖਣ ਨੂੰ ਹਰਾ ਭਰਾ ਲੱਗਦਾ ਆ, ਪਰ ਨੇੜੇ ਜਾਂਦੇ ਆ ਤੇ ਹੱਥ ਹੀ ਨਹੀਂ ਕੁਛ ਆਉਂਦਾ, ਲੱਭੀ ਜਾਂਦੇ ਕੁਛ ਨਹੀਂ ਨਜ਼ਰ ਆਉਂਦਾ। ਤੁਹਾਨੂੰ ਲੱਗਦਾ ਕਿ ਆਪਣੇ 'ਚ ਕਮੀਆਂ ਹੈਗੀਆਂ ਆ? ਜਿਹਨੂੰ ਜਿਹਨੂੰ ਫੀਲ ਹੋਇਆ ਇਮਾਨਦਾਰੀ ਨਾਲ ਹੱਥ ਚੱਕੋ ਕਿ ਤੁਹਾਨੂੰ ਲੱਗਦਾ ਕਿ ਸਾਡੇ 'ਚ ਕਮੀਆਂ ਹੈਗੀਆਂ ਆ। ਲੱਗਦਾ ਨਾ? ਪਰ ਅੱਜ ਆਪਾਂ ਦੂਰ ਕਰ ਲੈਣੀਆਂ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ। ਅੱਜ ਆਪਾਂ ਇਹ ਸਾਰੀਆਂ ਕਮੀਆਂ ਦੂਰ ਕਰ ਲੈਣੀਆਂ। ਸਾਨੂੰ ਪਰਮੇਸ਼ਵਰ ਨੇ ਬਲ ਵੀ ਦਿੱਤਾ, ਬੁੱਧ ਵੀ ਦਿੱਤਾ ਤੇ ਉਹ ਆਪ ਸਾਡੇ ਨਾਲ, ਆਪਾਂ ਇਹ ਸਾਰੀਆਂ ਕਮੀਆਂ ਦੂਰ ਕਰਨੀਆਂ ਹੈ। ਇਦਾਂ ਦਾ ਐਨਵਾਇਰਮੈਂਟ ਕ੍ਰੀਏਟ ਕਰੋ, ਤੁਹਾਨੂੰ ਆਉਣ ਦਾ ਚਾਅ ਹੋਵੇ ਤੇ ਬਾਕੀਆਂ ਨੂੰ ਤੁਹਾਡੇ ਨਾਲ ਮਿਲਣ ਦਾ ਚਾਅ ਹੋਵੇ। ਲੋਕੀ ਤੁਹਾਨੂੰ ਆਣ ਕੇ ਦੇਖਣ ਵੀ ਉਹ ਕਿੱਥੇ ਆ ਜਿਹੜਾ ਮੈਨੂੰ ਉਦਣ ਮਿਲਿਆ ਸੀ, ਔਰ ਉਹਦੀਆਂ ਅੱਖਾਂ ਤੁਹਾਨੂੰ ਲੱਭਣ, ਔਰ ਜਦੋਂ ਤੁਹਾਨੂੰ ਦੇਖਣ ਤਾਂ ਤੁਸੀਂ ਹੋਰ ਕਿਸੇ ਦੀ ਮਦਦ ਕਰਦੇ ਹੋਏ ਉਹਨਾਂ ਨੂੰ ਨਜ਼ਰ ਆਓ। ਔਰ ਤੁਹਾਡੇ ਤੋਂ ਜਦੋਂ ਉਹ ਸਿੱਖਣਗੇ ਕਿ ਇਦਾਂ ਚਰਚ ਦੇ ਵਿੱਚ ਰਹੀਦਾ ਆ, ਇਦਾਂ ਇੱਕ ਦੂਜੇ ਨਾਲ ਗੱਲਬਾਤ ਕਰੀਦੀ ਆ, ਇਦਾਂ ਕੁਰਸੀ ਰੱਖੀਦੀ ਤੇ ਇਦਾਂ ਕੁਰਸੀ ਚੱਕੀਦੀ ਆ, ਇਦਾਂ ਬਜ਼ੁਰਗਾਂ ਦੀ ਮਦਦ ਕਰੀਦੀ ਆ, ਇਦਾਂ ਕਿਸੇ ਨੂੰ ਸੜਕ ਕ੍ਰਾਸ ਕਰਾਈਦੀ ਆ, ਕਿੱਦਾਂ ਨਾ ਉਹਦਾ ਜੀਵਨ ਬਦਲੂਗਾ। ਜੇ ਅਸੀਂ ਦਸਾਂ ਦਸਾਂ ਸਾਲਾਂ ਦੇ ਵਿੱਚ, ਪੰਜਾਂ ਪੰਜਾਂ, ਸੱਤਾਂ ਸੱਤਾਂ ਸਾਲਾਂ ਦੇ ਵਿੱਚ ਕੋਈ ਇੰਪਰੂਵਮੈਂਟ ਨਹੀਂ ਕੀਤੀ, ਤਾਂ ਜਿਹੜੇ ਨਿਊ ਆਉਣਗੇ ਉਹਨਾਂ ਦੀ ਕੀ ਇੰਪਰੂਵਮੈਂਟ ਹੋਊਗੀ?
ਇਹ ਕਮੀ ਭਲਾ ਕਾਹਦੀ ਆ? ਵਿਟਾਮਿਨ D3 ਦੀ ਨਹੀਂ ਆ, ਕੈਲਸ਼ੀਅਮ ਦੀ, ਆਇਰਨ ਦੀ, HB ਦੀ ਨਹੀਂ ਆ, ਇਹ ਹੰਬਲਨੈਸ ਦੀ ਆ। ਸਾਡਾ ਪ੍ਰਾਈਡ ਹੀ ਇੰਨਾ ਆ, ਘਮੰਡ ਇੰਨਾ ਆ ਕਿ ਅੱਛਾ ਮੈਂ ਇਹਦੇ ਕੋਲ ਜਾ ਕੇ ਇਉਂ ਕਰਕੇ ਪੁੱਛਾਂ ਵੀ ਤੁਸੀਂ ਕਿੱਥੋਂ ਆਏ ਆ? ਇੰਨਾ ਨਮਰ ਹੋਣਾ ਪਊਗਾ ਕਿ ਮੈਂ ਕਿਸੇ ਸੱਤ ਬਗਾਨੇ ਨੂੰ ਪੁੱਛਾਂ ਜਿਹੜਾ ਨਾ ਮੇਰਾ ਚਾਚਾ, ਨਾ ਤਾਇਆ, ਨਾ ਭੂਆ ਦਾ ਮੁੰਡਾ, ਨਾ ਮਾਮੇ ਦੀ ਕੁੜੀ, ਮੈਂ ਇਹਨਾਂ ਨੂੰ ਕਿਉਂ ਪੁੱਛਾਂ? ਇਹ ਵੀ ਪ੍ਰਾਈਡ ਆ। ਪਰ ਜੇ ਅਸੀਂ ਹੰਬਲ ਆ, ਫਿਰ ਅਸੀਂ ਪੁੱਛਣਾ ਆ ਉਹਨੂੰ ਜਾ ਕੇ, ਭੈਣ ਜੀ ਤੁਹਾਡੇ ਜੀਵਨ ਦੇ ਵਿੱਚ ਕੀ ਪ੍ਰੋਬਲਮ ਆ, ਦੱਸੋ। ਭਾਜੀ ਤੁਹਾਨੂੰ ਕੀ ਪ੍ਰੋਬਲਮ ਹੈ? ਤੁਹਾਨੂੰ ਕਿਹਨੇ ਦੱਸਿਆ ਸੀਗਾ? ਤੁਸੀਂ ਕਿੱਦਾਂ ਆਏ? ਤੁਸੀਂ ਆਓ, ਤੁਸੀਂ ਰੈਗੂਲਰ ਆਓ। ਪਹਿਲੀ ਵਾਰੀ ਵਿੱਚ ਕੁਝ ਨਹੀਂ ਸਮਝ ਆਉਂਦਾ ਕਿਉਂਕਿ ਸਭ ਨਵਾਂ ਆ। ਜਦੋਂ ਤੁਸੀਂ ਕੰਟੀਨਿਊ ਆਓਗੇ, ਤੁਸੀਂ ਲਗਾਤਾਰ ਆਓਗੇ, ਬਹੁਤ ਸਾਰੀਆਂ ਚੀਜ਼ਾਂ ਫੇਰ ਤੁਹਾਨੂੰ ਸਮਝ ਵਿੱਚ ਆਉਣਗੀਆਂ। ਇਹ ਕਿਹਨੇ ਗਾਈਡ ਕਰਨਾ ਹੈ? ਤੁਸੀਂ ਕਰਨਾ ਨਾ। ਜੇ ਅਸੀਂ ਹਰ ਵਾਰੀ ਇਹੀ ਗੱਲ ਬੋਲੀ ਜਾਵਾਂਗੇ ਕਿ ਤੁਹਾਨੂੰ ਪਹਿਲੀ ਵਾਰੀ ਕੁਝ ਨਹੀਂ ਸਮਝ ਆਉਣਾ, ਹੁਣ ਹਰ ਵੀਰਵਾਰ, ਹਰ ਐਤਵਾਰ ਬਹੁਤ ਸਾਰੇ ਲੋਕ ਆ ਜਿਨ੍ਹਾਂ ਨੇ ਪਹਿਲੀ ਵਾਰੀ ਆਉਣਾ, ਤੇ ਜੇ ਅਸੀਂ ਹਰ ਵਾਰੀ ਇਹੀ ਗੱਲ ਬੋਲੀ ਜਾਵਾਂਗੇ ਤਾਂ ਨਵਾਂ ਕੀ ਪ੍ਰਚਾਰ ਕਰਾਂਗੇ? ਇਹ ਤਾਂ ਜਿਹੜੀਆਂ ਗੱਲਾਂ ਰੋਜ਼-ਰੋਜ਼ ਕਰਨੀਆਂ ਉਹ ਤੁਸੀਂ ਕਰਨੀਆਂ ਆ। ਔਰ ਇਹ ਤੁਹਾਡੀ ਨਿਮਰਤਾ ਨੂੰ ਤੇ ਤੁਹਾਡੇ ਫਲਦਾਰ ਹੋਣ ਨੂੰ ਵਿਖਾਉਂਦਾ ਆ। ਇੰਨਾ ਸੋਹਣਾ ਸੁਭਾਅ ਹੋ ਜਵੇ ਸਾਡਾ, ਲੋਕੀ ਸਾਡੇ ਨੇੜੇ ਆਉਣ ਨੂੰ ਤਰਸਣ, ਲੋਕੀ ਸਾਡੇ ਨਾਲ ਗੱਲ ਕਰਨੀ ਚਾਹਣ, ਉਹ ਕਹਿਣ ਵੀ 5 ਮਿੰਟ ਸਾਡੇ ਨਾਲ ਵੀ ਗੱਲ ਕਰ ਲਓ, ਪੱਜ ਨਾਲ ਤੁਹਾਡੇ ਨਾਲ ਗੱਲ ਕਰਨ ਉਹ, ਉਹਨਾਂ ਨੂੰ ਸ਼ਾਂਤੀ ਮਿਲੇ, ਉਹਨਾਂ ਨੂੰ ਲੱਗੇ ਕਿ ਵਾਕਿਆ ਹੀ ਜਿਹੜੇ ਪਰਮੇਸ਼ਵਰ ਦੇ ਲੋਕ ਆ ਨਾ, ਵਾਕਿਆ ਹੀ ਉਹਨਾਂ ਦੇ ਅੰਦਰ ਪਰਮੇਸ਼ਵਰ ਦੀ ਝਲਕ ਹੈਗੀ ਆ, ਉਹਨਾਂ ਦੇ ਅੰਦਰ ਪਰਮੇਸ਼ਵਰ ਦਾ ਸੁਭਾਅ। ਤੇ ਜੇ ਉਹ ਤੁਹਾਨੂੰ ਵੀ ਤੂੰ ਤੂੰ ਮੈਂ ਮੈਂ ਕਰਦਿਆਂ ਦੇਖਣ ਤੇ ਫੇਰ ਉਹਨਾਂ ਨੇ ਕਹਿਣਾ ਆਹ ਹੀ ਜੱਬ ਤਾਂ ਸਾਡੇ ਘਰ ਵਿੱਚ ਸੀਗਾ ਤੇ ਬਾਹਰ ਵੀ ਇਹਨਾਂ ਦਾ ਇਹ ਹਾਲ ਆ, ਜਿਨ੍ਹਾਂ ਨੇ ਅਜੇ ਤੱਕ ਕੁਝ ਨਹੀਂ ਸਿੱਖਿਆ ਸਾਨੂੰ ਇਹਨਾਂ ਨੇ ਕੀ ਸਿਖਾਉਣਾ ਆ। ਤੇ ਉਹਦੇ ਵਿੱਚ ਜ਼ਿੰਮੇਵਾਰ ਤੁਸੀਂ ਦੱਸੋ ਵੀ ਉਹਦੇ ਵਿੱਚ ਜ਼ਿੰਮੇਵਾਰ ਤੁਹਾਡੇ ਆਗੂ ਆ, ਜ਼ਿੰਮੇਵਾਰ ਪਵਿੱਤਰ ਬਾਈਬਲ ਆ। ਚਰਚ ਵਿੱਚ ਤਾਂ ਇਹੋ ਜਿਹੀ ਮੈਨੂੰ ਨਹੀਂ ਲੱਗਦਾ ਕਿ ਓਪਨ ਡੋਰ ਚਰਚ ਦੇ ਵਿੱਚ ਕਦੀ ਇਹੋ ਜਿਹੀ ਸਿੱਖਿਆ ਦਿੱਤੀ ਗਈ ਹੋਵੇ ਵੀ ਤੁਸੀਂ ਕਿਸੇ ਦਾ ਰਾਜੀ ਖੁਸ਼ ਨਹੀਂ ਪੁੱਛਣਾ, ਤੁਸੀਂ ਕਿਸੇ ਨੂੰ ਬੁਲਾਉਣਾ ਨਹੀਂ। ਇੰਨਾ ਕੁ ਤਾਂ ਮੈਂ ਪਰਮੇਸ਼ਵਰ ਦੇ ਉੱਤੇ ਮਾਣ ਕਰਦੀ ਹਾਂ ਕਿ ਪਰਮੇਸ਼ਵਰ ਨੇ ਸਾਡੇ ਅੰਦਰ ਇਹੋ ਜਿਹਾ ਬੀਜ ਅੱਜ ਤੱਕ ਪੈਣ ਨਹੀਂ ਦਿੱਤਾ ਕਿ ਜਿਹਦੀ ਫਸਲ ਇਦਾਂ ਦੀ ਆਵੇ।
ਉਹਨੇ ਸੋਧਿਆ ਹੋਇਆ ਬੀਜ ਸਾਡੇ ਅੰਦਰ ਪਾਇਆ ਆ ਤੇ ਸੋਧੀ ਹੋਈ ਫਸਲ ਉੱਗੀ ਆ। ਤੇ ਮੈਂ ਯਕੀਨ ਕਰਦੀ ਹਾਂ ਕਿ ਤੁਸੀਂ ਕੱਲੇ ਕੱਲੇ ਉਸ ਬੀਜ ਦਾ ਨਮੂਨਾ ਹੋ, ਤੁਸੀਂ ਉਹ ਫਸਲ ਹੋ। ਜਦੋਂ ਕਿਸਾਨ ਬੀਜ ਪਾਉਂਦਾ ਨਾ, ਉਹ ਬੀਜ ਤਾਂ ਆਲਮੋਸਟ ਖਤਮ ਹੋ ਜਾਂਦਾ ਹੈ, ਪਰ ਜਿਹੜੀ ਫਸਲ ਆਉਂਦੀ ਆ ਨਾ, ਉਸ ਫਸਲ ਦਾ ਮੁੱਲ ਕਿੱਦਾਂ ਪੈਂਦਾ? ਐਉਂ ਕਰਕੇ ਹੱਥ ਵਿੱਚ ਫੜ ਕੇ ਨਾ ਐਉਂ ਦਾਣੇ ਟਣਕਾਏ ਜਾਂਦੇ ਆ। ਫੇਰ ਕਹਿੰਦੇ ਆ ਵੀ ਵਾਹ, ਕੱਲਾ ਕੱਲਾ ਦਾਣਾ ਮੋਤੀਆਂ ਵਰਗਾ ਹੈ। ਇਦਾਂ ਹੀ ਹੁੰਦਾ ਨਾ। ਸਾਨੂੰ ਵੀ ਲੋਕੀ ਮੋਤੀਆਂ ਵਰਗੇ ਹੀ ਕਹਿਣ, ਤੂੜੀ ਵਰਗੇ ਨਾ ਕਹਿਣ ਵੀ ਆਹ ਤੇ ਫਸਲ ਸੁੱਕੀ ਸੜੀ ਪਈ ਆ, ਇਹ ਤਾਂ ਬਸ ਨਾਂ ਦੀ ਕਣਕ ਆ, ਇਹ ਤਾਂ ਬਸ ਨਾਂ ਦੀ ਆ ਚੀਜ਼ ਆ। ਇੱਕ ਇੱਕ ਦਾਣਾ ਆਪਣੇ ਬੀਜ ਦੀ ਪਹਿਚਾਨ ਬਣ ਜਾਵੇ ਕਿ ਇਹ ਚੰਗੇ ਬੀਜ ਦੀ ਚੰਗੀ ਫਸਲ ਹੈ, ਫੇਰ ਸਾਡੇ ਪਰਮੇਸ਼ਵਰ ਨੂੰ ਮਹਿਮਾ ਮਿਲਦੀ ਆ।